ਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਮੇਰਾ ਵਿਸ਼ਾ ਇੱਕ ਵੱਖਰੀ ਜੀ ਕਿਸਮ ਦਾ ਵਿਸ਼ਾ ਹੈ ਉਹ ਰੂ ਵਿਸ਼ਾ ਵੀ ਕਿਸੇ ਗੱਲਬਾਤ ਵਿੱਚੋਂ ਨਿਕਲਿਆ ਮੈਂ ਕਿਸੇ ਸੱਜਣ ਨੂੰ ਕਿਦਰੇ ਗੱਲਬਾਤ ਕਰਦਿਆਂ ਵੇਖਿਆ ਤੇ ਜਦੋਂ ਮੈਂ ਗੁਰਬਾਣੀ ਦੇ ਆਥਾਂ ਵੱਲ ਗਿਆ ਤੇ ਮੈਂ ਵੇਖਿਆ ਵੀ ਇਹ ਸੱਜਣ ਜਿਹੜੀ ਗੱਲ ਕਰ ਰਿਹਾ ਹੈ ਨਾ ਇਹ ਗੱਲ ਇਹਦੀ ਵਜਨدار ਨਹੀਂ ਹੈ ਖੈਰ ਕੁਰਬਾਨੀ ਉਹਨਾਂ ਕਰਮਾਂ ਦੇ ਉੱਤੇ ਚੋਟ ਕਰਦੀ ਏ ਜਿਹੜੇ ਕਰਮ ਫੋਕੇ ਕਰਵਣੇ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਨੇਫਲ ਕਰਮ ਨੇ ਜਿਨ੍ਹਾਂ ਨੂੰ ਫਲ ਨਹੀਂ ਲੱਗਦਾ ਜਿਹੜੇ ਵਜਨ ਦਾ ਔਰ ਕੰਮ ਨਹੀਂ ਹੈ ਜਿਨ੍ਹਾਂ ਕੰਮਾਂ ਦੇ ਕਰਨ ਤੋਂ ਬਾਅਦ ਕੁਝ ਨਿਕਲਦਾ ਨਹੀਂ ਨਾ ਸਮਾਜ ਨੂੰ ਕੁਝ ਮਿਲਦਾ ਹੈ ਨਾ ਕਰਨ ਵਾਲੇ ਨੂੰ ਕੁਝ ਮਿਲਦਾ ਉਹਨਾਂ ਕਰਮਾਂ ਨੂੰ ਕਰਮकांड ਆਖਿਆ ਗਿਆ ਉਹਨਾਂ ਕੰਮਾਂ ਦੇ ਉੱਤੇ ਤਨਜ਼ ਕੀਤੀ ਗਈ ਉਹਨਾਂ ਕੰਮਾਂ ਦੀ ਆਲੋਚਨਾ ਕੀਤੀ ਗਈ ਉਹਨਾਂ ਕੰਮਾਂ ਨੂੰ ਗੁਰਬਾਣੀ ਨੇ ਵਰਜਿਆ ਬਿਹਾ ਕੰਮ ਨਾ ਕਰ। ਦੂਜੀ ਗੱਲ ਗੁਰਬਾਣੀ ਉਹਨਾਂ ਕੰਮਾਂ ਦੇ ਉੱਤੇ ਜ਼ਿਆਦਾ ਚੋਟ ਕਰਦੀ ਜਿਹੜੇ ਕੰਮ ਤੁਸੀਂ ਧਰਮ ਦਾ ਨਾਂ ਦੇ ਕੇ ਕਰ ਰਹੇ ਹੋ। ਧਰਮ ਦੇ ਕਰਮ ਮੰਨ ਕੇ ਕਰ ਰਹੇ। ਕੋਈ ਵੀ ਕੰਮ ਹੋਵੇ, ਮਾਲਾ ਜਪਣੀ ਹੋਵੇ, ਤੀਰਥਾਂ ਤੇ ਜਾਣਾ ਹੋਵੇ, ਭੁੱਖੇ ਰਹਿਣਾ ਹੋਵੇ, ਕੱਪੜਾ ਪਾਉਣਾ ਹੋਵੇ, ਕੁਝ ਵੀ ਕੰਮ ਕਰਨਾ ਹੋਵੇ। ਜਿਹੜੇ ਕੰਮ ਧਰਮ ਦਾ ਨਾਂ ਦੇ ਕੇ ਕੀਤੇ ਜਾ ਰਹੇ ਨੇ ਪਰ ਉਹਨਾਂ ਕੰਮਾਂ ਦੇ ਕਰਨ ਦਾ ਨਾਂ ਤੁਹਾਨੂੰ ਲਾਭ ਨਾ ਦੂਜੇ ਨੂੰ ਲਾਭ ਉਹਨਾਂ ਕੰਮਾਂ ਦੇ ਉੱਤੇ ਗੁਰਬਾਣੀ ਚੋਟ ਕਰਦੀ ਗੁਰਬਾਣੀ ਤਨਜ ਕਰਦੀ ਗੁਰਬਾਣੀ ਆਲੋਚਨਾ ਕਰਦੀ ਹੁਣ ਤੁਸੀਂ ਸੋਦਰ ਰਹਿਰਾਸ ਸਾਹਿਬ ਦੀ ਬਾਣੀ ਦੇ ਅੰਦਰ ਇੱਕ ਬਚਨ ਪੜ੍ਹਦੇ ਹੋ ਵੀ ਅਵਰ ਕਾਜ ਤੇਰੇ ਕਿਤੇ ਨਾਕਾਮ ਅਵਰ ਮੈਨੇ ਦੂਜੇ ਕਾਜ ਮੈਨੇ ਕਾਮ ਬਾਕੀ ਕੰਮ ਕਰਨੇ ਤੇਰੀ ਕਿਸੇ ਅਰਥ ਹੀ ਨਹੀਂ ਤੇ ਪੁੱਛਿਆ ਕਰੀਏ ਕੀ ਆਖਿਆ ਮੇਰੇ ਸਾਧ ਸੰਗਤ ਭਜ ਕੇਵਲ ਨਾਮ ਗੁਰੂ ਜੀ ਕਹਿੰਦੇ ਨੇ ਸੰਗਤ ਵਿੱਚ ਬਹਿ ਕੇ ਨਾਮ ਜਪਦਾ ਰਹੇ ਤੇ ਜੇ ਨਾਮ ਜਪਦਾ ਰਹੇਗਾ ਤੇ ਫਿਰ ਇਹ ਤਰੱਕੀ ਰੁਕ ਨਾ ਜਾਏਗੀ ਸਾਰਾ ਦੁਨੀਆ ਦਾ ਟਾਂਚ ਅਡੰਬਰ ਰੁਕ ਨਾ ਜਾਏਗਾ ਤੇ ਕੀ ਬਾਦਸ਼ਾਹ ਰੁਕਣਾ ਚਾਹੁੰਦੇ ਨੇ ਨਰੰਗਕਾਰ ਜੀ ਰੁਕਣਾ ਚਾਹੁੰਦੇ ਨੇ ਨਹੀਂ ਗੱਲ ਨੂੰ ਸਮਝੋ ਵੇਖੋ ਪਹਿਲੀ ਪੰਕਤੀ ਵਿੱਚ ਕਿਹਾ ਵੀ ਅਵਰ ਕਾਜ ਤੇ ਰਖੀ ਤੇ ਨਾਕਾਮ ਮਿਲ ਸਾਧ ਸੰਗਤ ਭਜ ਕੇ ਬਨ ਨਾਮ ਸੰਗਤ ਵਿੱਚ ਬਹਿ ਕੇ ਗੁਨਾ ਦੀ ਵਡਿਆਈ ਰੱਬ ਦੇ ਗੁਨਾ ਦੀ ਵਡਿਆਈ ਕਰਨੀ ਗੁਨਾ ਨੂੰ ਸਮਝਣਾ ਗੁਨਾ ਨੂੰ ਅਪਲਾਈ ਕਰਨਾ ਇਹਤੇ ਕੰਮੇ ਚੰਗਾ ਇਹਦੇ ਤੋਂ ਬਗੈਰ ਜਿੰਨੇ ਕੰਮ ਜਿਨ੍ਹਾਂ ਨੂੰ ਤੂੰ ਧਰਮ ਦਾ ਨਾਂ ਦੇ ਰਿਆ ਹੈ ਜਿਨ੍ਹਾਂ ਕੰਮਾਂ ਨੂੰ ਕਰਨ ਤੋਂ ਬਾਅਦ ਨਿਕਲਦਾ ਕੁਛ ਨਹੀਂ ਉਹ ਤੇਰੇ ਕਿਸੇ ਕੰਮ ਨਹੀਂ ਹੈ ਹੁਣ ਚਲੋ ਮੈਂ ਜਪਜੀ ਸਾਹਿਬ ਦੇ ਅੰਦਰੋਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਹੋਰ ਰੱਖ ਦਿੰਦਾ ਜਪਜੀ ਸਾਹਿਬ ਦੇ ਆਰੰਭ ਦੇ ਅੰਦਰ ਆਉਂਦਾ ਹੈ ਵੀ ਭੁਖਿਆਂ ਭੋਖਣਾ ਉਤਰੀ ਜੇ ਬੰਨਾ ਕੁਰੀਆਂ ਪਾਰ ਵੀ ਭੁਖੇ ਰਹਿਣ ਦੇ ਨਾਲ ਕੁਛ ਨਹੀਂ ਹੁੰਦਾ ਉਹਨ ਇੱਕ ਬੰਦੇ ਦਾ ਸਰੀਰ ਭਾਰੀ ਭਰਕਮ ਵਜਨ ਵਾਲੋ ਹੱਤੋਂ ਵਾਧੂ ਦਾ ਵਜ਼ਨ ਹੋ ਗਏ ਉਹ ਕਿਸੇ ਡਾਈਟੀਸ਼ਨ ਕੋਲ ਚਲਾ ਜਾਂਦਾ ਹੈ ਕਿਸੇ ਡਾਕਟਰ ਕੋਲ ਚਲਾ ਜਾਂਦਾ ਹੈ ਉਹਨੂੰ ਲਿਖ ਕੇ ਦੇ ਦਿੰਦਾ ਹੈ ਵੀ ਤੂੰ ਰੋਟੀ ਨਹੀਂ ਖਾਣੀ ਸਲਾਦ ਖਾਣਾ ਹੈ ਫਰੂਟ ਖਾਣਾ ਹੈ ਆਹ ਖਾਣਾ ਹੈ ਆਹ ਨਹੀਂ ਖਾਣਾ ਇਦਾਂ ਦੀਆਂ ਗੱਲਾਂ ਬਾਤਾਂ ਉਹਨੂੰ ਲਿਖ ਕੇ ਦੇ ਦਿੰਦਾ ਹੁਣ ਉਹ ਡਾਈਟਿੰਗ ਕਰ ਰਿਹਾ ਹੈ ਉਹ ਭੁੱਖਾ ਰਹਿ ਰਿਹਾ ਤੇ ਤੁਸੀਂ ਉਹਦੇ ਕੋਲ ਜਾ ਕੇ ਆਪਣਾ ਗਿਆਨ ਝਾੜਨਾ ਸ਼ੁਰੂ ਕਰ ਦਿਓ ਜੇ ਸਾਡੇ ਗੁਰੂ ਜੀ ਤੇ ਕਹਿੰਦੇ ਨੇ ਭੁੱਖਿਆ ਭੁਖੜਾ ਉਤਰੇ ਤੂੰ ਬੁਖਾ ਰਹੇ ਰਹੇ ਆ ਗੁਰਬਾਣੀ ਦੇ ਉਲਟ ਚੱਲ ਰਹੇ ਆ ਨਹੀਂ ਗੁਰਬਾਣੀ ਕਿਸ ਸੰਦਰਭ ਵਿੱਚ ਬੋਲੀ ਗਈ ਕਿਸ ਕਨਸੈਪਟ ਵਾਸਤੇ ਬੋਲੀ ਗਈ ਕਿਸ ਵਿਸ਼ੇ ਦੇ ਉੱਤੇ ਬੋਲੀ ਗਈ ਕਿੰਨਾ ਅਰਥਾਂ ਵਿੱਚ ਗੁਰਬਾਣੀ ਨੂੰ ਬੋਲਿਆ ਗਿਆ ਲਿਖਿਆ ਗਿਆ ਉਹ ਸਮਝਣਾ ਤੁਹਾਡੇ ਵਾਸਤੇ ਬਤੀ ਜ਼ਰੂਰੀ ਉਹ ਸਮਝਣਾ ਬੜਾ ਜ਼ਰੂਰੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਪੰਕਤੀ ਨੂੰ ਹਰ ਜਗ੍ਹਾ ਦੇ ਉੱਤੇ ਤੁਸੀਂ ਲਾਗੂ ਕਰਨ ਦਾ ਕੋਟ ਕਰਨ ਦਾ ਯਤਨ ਕਰੋ ਉੱਥੇ ਗੁਰਬਾਣੀ ਦੀ ਐਗਜ਼ਾਮਪਲ ਸੈੱਟ ਕਰਨ ਦਾ ਯਤਨ ਕਰੋ ਸੈੱਟ ਨਹੀਂ ਹੋਏਗੀ ਜੇ ਤੱਕ ਇਹ ਹੋ ਜਾਇਆ ਉਹ ਮੰਨ ਜਾਏਗਾ ਤੇ ਨਹੀਂ ਤੇ ਬਹੁਤਿਆਂ ਲੋਕਾਂ ਕੋਲੋਂ ਤੁਹਾਨੂੰ ਮੂੰਹ ਦੀ ਖਾ ਕੇ ਵਾਪਸ ਮੁੜਨਾ ਪੈਗਾ ਥਾਂ ਥਾਂ ਤੇ ਗੁਰਬਾਣੀ ਦਾ ਬੋਲ ਕੋਟ ਨਾ ਕਰਿਆ ਕਰੋ ਉਹ ਬੋਲ ਕੋਟ ਕਰੋ ਜਿਵੇਂ ਨਿੰਦਾ ਸੁਗਲੀ ਈਰਖਾ ਬਕੀਲੀ ਦਜਾ ਤਿਜਾ ਮਾੜੇ ਕਰਮ ਮਾੜੀ ਸੋਚ ਮਾੜਾ ਬੋਲਣਾ ਦੇਖਣਾ ਉਥੇ ਕਹੋ ਵੀ ਗੁਰਬਾਣੀ ਕਹਿੰਦੀ ਹੈ ਤਾਂ ਦੇ ਕੰਮ ਨਹੀਂ ਕਰਨੇ ਨਾ ਕਰੋ ਖੈਰ ਹੁਣ ਜੇ ਕੋਈ ਬੁਖਾਰ ਰਹਿ ਰਿਹਾ ਹੈ ਤੇ ਸਰੀਰ ਘਟਾਉਣ ਵਾਸਤੇ ਬੁਖਾਰ ਰਹਿ ਰਿਹਾ ਹੈ ਤੇ ਗੁਰਬਾਣੀ ਨੂੰ ਇਹਦੇ ਉੱਤੇ ਕੀ ਇਤਰਾਜ਼ ਹੋ ਸਕਦਾ ਹੈ ਜਾਂ ਗੁਰੂ ਜੀ ਨੂੰ ਇਹਦੇ ਉੱਤੇ ਕੀ ਇਤਰਾਜ਼ ਹੋ ਸਕਦਾ ਹੈ ਉਹ ਸਰੀਰ ਦਾ ਵਜ਼ਨ ਸੈੱਟ ਕਰਨ ਵਾਸਤੇ ਭੁੱਖਾ ਰਹਿ ਰਿਹਾ ਇੱਥੇ ਗੁਰਬਾਣੀ ਦੀ ਇਹ ਪੰਕਤੀ ਲਾਗੂ ਨਹੀਂ ਹੁੰਦੀ ਵੀ ਭੁੱਖਿਆਂ ਭੋਖਣਾ ਉਤਰੀ ਜਿਵਨਾ ਪੁਰੀਆਂ ਪਾਰ ਉੱਥੇ ਲਾਗੂ ਹੁੰਦੀ ਹੈ ਜਿਹੜੇ ਭੁੱਖੇ ਰਹਿਣ ਨੂੰ ਧਰਮ ਦਾ ਕੰਮ ਜਾਣ ਬੈਠੇ ਨੇ ਧਰਮ ਦਾ ਕਰਮ ਜਾਣ ਬੈਠੇ ਨੇ ਵਰਤ ਰੱਖਣੇ ਭੁੱਖੇ ਰਹਿਣਾ ਘੱਟ ਖਾਣਾ ਜਿਹੜੇ ਇਹ ਮਨ ਬੈਠੇ ਨੇ ਵੀ ਮੈਂ ਇਸ ਤਰ੍ਹਾਂ ਕਰਾਂਗਾ ਨਾ ਭੁੱਖਾ ਰਾਵਾਂਗੇ ਤਾਂ ਰੱਬ ਨੂੰ ਮਿਲ ਪਾਵਾਂਗਾ ਗੁਰਬਾਣੀ ਉਹਨਾਂ ਦੇ ਉੱਤੇ ਤਨਜ ਕਰਦੀ ਵਰਤ ਰੱਖਾਂਗਾ ਕਿਸੇ ਸੋਮਵਾਰ ਦਾ ਕਿਸੇ ਨੇ ਕੁੰਨਿਆ ਦਾ ਕਿਸੇ ਨੇ ਮਸੀਆ ਦਾ ਗੁਰਬਾਣੀ ਉਹਨਾਂ ਕਮਾਂ ਦੇ ਉੱਤੇ ਤਨਜ ਕਰਦੀ ਮੈਂ ਸੁਣਿਆ ਵੀ ਕਈ ਪਖੰਡੀ ਲਾਣਾ ਅਪੋਰੀਆਂ ਦੇ ਅੰਦਰ ਬੜ ਬੜ ਕੇ ਬੜਾ ਕੁਝ ਖਾ ਜਾਂਦੇ ਨੇ ਤੇ ਬਾਹਰ ਲੋਕਾਂ ਦੇ ਸਾਹਮਣੇ ਨਾਟਕ ਕਰਦੇ ਨੇ ਪਗਲੇ ਨੂੰ ਅੱਖਾਂ ਬੰਦ ਕਰਕੇ ਅਸੀਂ ਜੀ ਖਾਂਦੇ ਕੁਝ ਨਹੀਂ ਸਾਡੇ ਬਾਬਾ ਜੀ ਚੜੀਆਂ ਘੰਟਿਆਂ ਚ ਨਾ ਅੱਧਾ ਪ੍ਰਸ਼ਾਦਾ ਖਾਂਦੇ ਨੇ ਇੱਕ ਪ੍ਰਸ਼ਾਦਾ ਖਾਂਦੇ ਨੇ ਉਹਦੇ ਉੱਤੇ ਗੁਰੂ ਜੀ ਨੇ ਤਨਜ ਕੀਤੀ ਵੀ ਭੁੱਖੇ ਰਹਿਣ ਦੇ ਨਾਲ ਰੱਬ ਨਹੀਂ ਮਿਲਦਾ ਕਰਮਾਂ ਨੂੰ ਸੁਧਾਰ ਨੀਅਤ ਨੂੰ ਸੁਧਾਰ ਸੁਭਾਅ ਨੂੰ ਸੁਧਾਰ ਸੋਚ ਨੂੰ ਸੁਧਾਰ ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ ਗੁਰਬਾਣੀ ਦੇ ਅੰਦਰ ਇੱਕ ਬਚਨ ਹੁੰਦਾ ਹੈ ਬਚਨ ਇਹ ਫਕਤ ਕਬੀਰ ਸਾਹਿਬ ਦਾ ਵਿਚੜ ਕੇ ਮੱਜਨ ਜੇਗਤ ਹੋਵੇ ਨਿਤਨਿਤ ਮਿੰਡਕ ਨਾ ਮੈਂ ਜੈਸੇ ਮਿੰਡਕ ਤੈਸੀ ਹੋਇ ਨਰ ਫਿਰ ਫਿਰ ਸੁਣੀ ਆ ਹੁਣ ਤੁਸੀਂ ਦੇਸ਼ਾਂ ਦੇ ਅੰਦਰ ਵਿਦੇਸ਼ਾਂ ਦੇ ਅੰਦਰ ਵੇਖੋ ਵਿਚਾਂ ਥਾਂ ਥਾਂ ਤੇ ਮਿਲ ਗਿਆ ਨਿਊਜ਼ੀਲੈਂਡ ਦੇ ਅੰਦਰ ਸਭ ਤੋਂ ਵੱਧ ਵਿਚਾਂ ਹੈ ਖੈਰ ਅਮਰੀਕਾ ਕੈਨੇਡਾ ਅਜ ਤੇ ਜੇ ਜੋ ਸਭ ਥਾਵਾਂ ਦੇ ਵਿਚਾਂ ਮਿਲਣਗੇ ਤੁਸੀਂ ਬੀਚ ਤੇ ਚਲੇ ਜਾਓ ਬੀਚ ਤੇ ਗੋਰੇ-ਗੋਰੀਆਂ ਉੱਥੋਂ ਦੇ ਵਸਿੰਦੇ ਲੋਕ ਨੰਦੇ ਹੋਣ ਪਾਣੀ ਦੇ ਅੰਦਰ ਇੰਜਵਾਏ ਕਰਦੇ ਹੋਣ ਪਾਣੀ ਦੇ ਨਾਲ ਕਲੋਲਾ ਕਰਦੇ ਹੋਣ ਤੁਸੀਂ ਉੱਥੇ ਜਾ ਕੇ ਉਹਨਾਂ ਦੇ ਕੋਲ ਖਲੋ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੱਲ ਕਹੋ ਵੀ ਮੇਰੀ ਗੱਲ ਸੁਣੋ ਭਰਾਓ ਮੈਂ ਤੁਹਾਨੂੰ ਕੁਝ ਕਹਿਣਾ ਹੈ ਤੇ ਉਹ ਤੁਹਾਡੀ ਗੱਲ ਸੁਣਨ ਦੇ ਰਾਜ਼ੀ ਵੀ ਹੋ ਜਾਣ ਤੇ ਤੁਸੀਂ ਕਹੋ ਵੀ ਸਾਡੇ ਇੱਕ ਭਗਤ ਜੀ ਹੋਏ ਨੇ ਬੜੇ ਵੱਡੇ ਕਬੀਰ ਸਾਹਿਬ ਉਹਨਾਂ ਦਾ ਨਾਮ ਹੈ ਸਾਡੇ ਗੁਰੂ ਜੀ ਹੋਏ ਨੇ ਬੜੇ ਵੱਡੇ ਉਹਨਾਂ ਨੇ ਇਹ ਗੱਲ ਕਹੀਏ ਵੀ ਪਾਣੀ ਦੇ ਅੰਦਰ ਨਮਾ ਠੀਕ ਨਹੀਂ ਲੱਗਦਾ ਵੀ ਪਾਣੀ ਦੇ ਅੰਦਰ ਨਾਤਿਆਂ ਕੁਝ ਨਹੀਂ ਹੁੰਦਾ ਤੇ ਉਹ ਲੋਕ ਤੁਹਾਡੇ ਤੇ ਹੱਸਣਗੇ ਨਹੀਂ ਉਹ ਤੁਹਾਨੂੰ ਉਥੋਂ ਤੁਰਦਾ ਕਰਨਗੇ ਤੂੰ ਵੀ ਨਿਕਲ ਤੇ ਆਪਣੇ ਭਗਤ ਨੂੰ ਵੀ ਨਾਲ ਲੈ ਜਾ ਉਥੋਂ ਤੁਹਾਨੂੰ ਤੋੜਦਾ ਕਰ ਦੇਣਗੇ ਉਸੇ ਟਾਈਮ ਤੁਹਾਨੂੰ ਸਮਝ ਆਣੀ ਚਾਹੀਦੀ ਵੀ ਉਹ ਗੁਰਬਾਣੀ ਦੀ ਪੰਕਤੀ ਗੁਰਬਾਣੀ ਦਾ ਵਚਨ ਗੁਰਬਾਣੀ ਦਾ ਹੁਕਮ ਗੁਰਬਾਣੀ ਦਾ ਲਾ ਕਿਹੜਿਆ ਥਾਂ ਦੇ ਉੱਤੇ ਲਾਗੂ ਹੁੰਦਾ ਹੈ ਕਿੰਨਾ ਥਾਂ ਤੇ ਲਾਗੂ ਨਹੀਂ ਹੁੰਦਾ ਉਹ ਨਾਰੇ ਨੇ ਵਿੱਚਾਂ ਦੇ ਉੱਤੇ ਰੱਬ ਨੂੰ ਮਿਲਣ ਵਾਸਤੇ ਨਹੀਂ ਉਹ ਤੇ ਇੰਜੋਏ ਕਰ ਰਹੇ ਨੇ ਉਹ ਤੇ ਅੱਜ ਦਾ ਦਿਨ ਛੁੱਟੀਆਂ ਕੱਟਣ ਵਾਸਤੇ ਆਏ ਨੇ ਨਾਤ ਹੋ ਰਹੇ ਨੇ ਇੰਜੋਏ ਕਰ ਰਹੇ ਨੇ ਨੱਚ ਖੁੱਦ ਰਹੇ ਨੇ ਖਾ ਪੀ ਰਹੇ ਨੇ ਰਿੱਤੇ ਦੇ ਉੱਤੇ ਲੇਟ ਰਹੇ ਨੇ ਫੇਰ ਨਾਲੇਂਦੇ ਨੇ ਉਹਨਾਂ ਦਾ ਮਕਸਦ ਆ ਉਹ ਇਹ ਮਕਸਦ ਲੈ ਕੇ ਘਰੋਂ ਨਹੀਂ ਤੁਰੇ ਵੀ ਚਲੋ ਚਾਰ ਦਿਨ ਦੀਆਂ ਛੁੱਟੀਆਂ ਨੇ ਤੇ ਅਸੀਂ ਜਾ ਕੇ ਫਲਾਣੀ 20 ਤੇ ਨੰਨੇ ਆ ਤੇ ਸਾਨੂੰ ਰਕ ਮਿਲ ਜਾਏਗਾ ਸਾਨੂੰ ਖੁਦਾਵੰਦ ਮਿਲ ਜਾਏਗਾ ਸਾਨੂੰ کریم ਮਿਲ ਜਾਏਗਾ ਇਹ ਮਕਸਦ ਹੋਣਾ ਦਾ ਨਹੀਂ ਹੈ ਉਹਨਾਂ ਦਾ ਪਰਪਸ ਹੀ ਹੋ ਰਿਹਾ ਹੈ ਉੱਥੇ ਜਾਣ ਦਾ ਮਕਸਦ ਹੀ ਹੋ ਰਿਹਾ ਹੈ ਤੋਂ ਖੈਰ ਤੁਹਾਨੂੰ ਗੱਲ ਕਰਨ ਲੱਗਿਆਂ ਸੋਚ ਲੈਣਾ ਚਾਹੀਦਾ ਹੈ ਵੀ ਗੁਰਬਾਣੀ ਕਿੰਨਾ ਕਰਮਾਂ ਦੇ ਉੱਤੇ ਝੋਟ ਕਰਦੀ ਹੈ ਦੁਬਾਰਾ ਰਿਪੀਟ ਕਰਦੇ ਆ ਮੇਰੀ ਗੱਲ ਪਕੜ ਵਿੱਚ ਰੱਖਿਓ ਗੁਰਬਾਣੀ ਉਹਨਾਂ ਕੰਮਾਂ ਦੇ ਉੱਤੇ ਝੂਠ ਕਰਦੀ ਜਿਹੜੇ ਕੰਮ ਤੁਸੀਂ ਧਰਮ ਦਾ ਨਾਂ ਦੇ ਕੇ ਕਰ ਰਹੇ ਹੋ ਧਰਮ ਦੇ ਪਰਦੇ ਹਟ ਕਰ ਰਹੇ ਹੋ ਧਰਮ ਦੇ ਕਰਮ ਮੰਨ ਕੇ ਕਰ ਰਹੇ ਹੋ ਪਰ ਉਹਨਾਂ ਕਰਮਾਂ ਦੇ ਵਿੱਚੋਂ ਨਿਕਲਦਾ ਪੈਂਦਾ ਕੁਝ ਨਹੀਂ ਨਾ ਕਰਨ ਦੇ ਨਾਲ ਤੁਹਾਨੂੰ ਕੋਈ ਲਾਭ ਮਿਲਦਾ ਨਾ ਕਰਨ ਦੇ ਨਾਲ ਦੂਜੇ ਨੂੰ ਲਾਭ ਮਿਲਦਾ ਉਹਨਾਂ ਕੰਮਾਂ ਦੇ ਉੱਤੇ ਗੁਰਬਾਣੀ ਤਨਚ ਕਰਦੀ ਹੈ ਝੋਟ ਕਰਦੀ ਹੈ ਉਮੀਦ ਹੈ ਮੇਰੀ ਇਹ ਗੱਲ ਤੁਹਾਡੀ ਪਕੜ ਵਿੱਚ ਆਈ ਹੋਏਗੀ ਔਰ ਜੇ ਇਸ ਤਰ੍ਹਾਂ ਦਾ ਤੁਹਾਨੂੰ ਲੱਗੇ ਵੀ ਠੀਕ ਹੈ ਤੇ ਅਜ਼ਮਾ ਕੇ ਤਜਰਬਾ ਕਰਕੇ ਵੇਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ